ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਆਪਦੇ ਸਾਰੇ ਦੁੱਖ ਕੱਟੇ ਜਾਣ। ਮੇਰੀ ਇਹੀ ਅਰਦਾਸ ਹੈ ਵੀ ਜੋ ਭੈਣ ਭਾਈ ਮੇਰੇ ਨਾਲ ਜੁੜੇ ਹੋਏ ਆ, ਦੁਖੀ ਨੇ, ਸੱਚੇ ਪਾਤਸ਼ਾਹ ਵਾਹਿਗੁਰੂ ਉਹਨਾਂ ਦੇ ਸਾਰੇ ਦੁੱਖ ਕੱਟ ਦਿਓ, ਆਪਣੀ ਜ਼ਿੰਦਗੀ ਇੱਕ ਸੌਖੇ ਢੰਗ ਨਾਲ ਜਿਉ ਸਕਣ ਤੇ ਉਹ ਸਦਾ ਖੁਸ਼ ਰਹਿਣ ਤੇ ਉਹਨਾਂ ਨੂੰ ਮਹਾਰਾਜ ਕੋਈ ਵੀ ਜ਼ਿੰਦਗੀ 'ਚ ਤੰਗੀ ਫੰਗੀ ਨਾ ਸਤਾਵੇ ਜੀ। ਤੇ ਆਪ ਦੇ ਖਜ਼ਾਨਿਆਂ 'ਚ ਉਹਨਾਂ ਨੂੰ ਵੀ ਭਰਪੂਰ ਮਾਇਆ, ਭਰਪੂਰ ਖਜ਼ਾਨੇ ਉਹਨਾਂ ਦੇ ਭਰੇ ਰਹਿਣ ਤੇ ਭਰਪੂਰ ਉਹਨਾਂ ਨੂੰ ਅਨਾਜ ਦੀ ਕੋਈ ਚੀਜ਼ ਦੀ ਕਮੀ ਨਾ ਆਵੇ ਮਾਲਕਾ। ਮੇਰੀ ਇਹੋ ਅਰਦਾਸ ਹੈ ਮੇਰੇ ਭੈਣ ਭਰਾਵਾਂ ਲਈ ਵੀ ਸਾਰੇ ਸਦਾ ਖੁਸ਼ ਰਹਿਣ। ਅੱਜ ਆਪਾਂ ਇੱਕ ਗੱਲ ਕਰਦੇ ਹਾਂ, ਕਰਨੀ ਨੂੰ ਭਰਨੀ ਪੈਂਦੀ ਕਹਿੰਦੇ ਕਰਤਾਰ ਜੀ, ਇਹ ਗੱਲ ਸੱਚ ਹੈ। ਮੈਥੋਂ ਵੱਧ ਕੇ ਇਹ ਗੱਲ ਕੋਈ ਨਹੀਂ ਜਾਣ ਸਕਦਾ, ਕਿਉਂਕਿ ਮੈਂ ਵਾਰੀ-ਵਾਰੀ ਕਹਿਣੀ ਆ ਵੀ ਆਪਾਂ ਜੋ ਚੀਜ਼ਾਂ ਹੰਢਾਉਣੇ ਆ ਉਹ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਹੱਡ ਬੀਤੀਆਂ ਸੁਣਾਉਂਦੇ ਹਾਂ ਆਪਾਂ, ਤੇ ਆਪਾਂ ਨੂੰ ਕੋਈ ਸੰਗ ਨਹੀਂ ਇਹਨਾਂ ਗੱਲਾਂ 'ਚ, ਕਿਉਂਕਿ ਜੋ ਆਪਾਂ ਤਨ 'ਤੇ ਹੰਢਾਇਆ ਉਹ ਜ਼ਰੂਰ ਸ਼ੇਅਰ ਕਰੋ। ਕੁਛ ਕੁ ਭੈਣ ਭਰਾਵਾਂ ਦੇ ਦਿਮਾਗ 'ਚ ਇਹ ਰਹਿੰਦਾ ਵੀ ਮੰਨ ਲਓ ਮੈਂ ਵੈਸੇ ਵੀਡੀਓ ਪਾਉਂਗੀ, ਹੱਸਣ ਟੱਪਣ ਵਾਲੀਆਂ ਪਾਉਂਗੀ, ਤਾਂ ਲੋਕ ਸੋਚਣਗੇ ਤਾਂ ਬੜੀ ਖੁਸ਼ ਹੈ, ਤਾਂ ਕੋਈ ਦੁੱਖ ਨਹੀਂ। ਨਹੀਂ ਵੀਰੇ, ਭੁਲੇਖਾ ਹੁੰਦਾ ਆਪਣਾ। ਦੁਨੀਆ ਦੇ ਜੋ ਇਸ ਕਲਯੁਗੀ ਦੁਨੀਆ 'ਚ ਆ ਗਿਆ, ਸੌਖਾ ਕੋਈ ਨਹੀਂ ਹੈਗਾ ਇਸ ਦੁਨੀਆ ਵਿੱਚ। ਦੁੱਖ ਸਾਰਿਆਂ ਦੀ ਜ਼ਿੰਦਗੀ 'ਚ ਹੁੰਦੇ ਆ, ਕਿਸੇ ਕੋਈ ਕਿਸੇ ਪੱਖੋਂ ਦੁਖੀ ਹੈ, ਕੋਈ ਕਿਸੇ ਪੱਖੋਂ ਦੁਖੀ ਹੈ। ਸੋ ਤੁਸੀਂ ਇਹ ਸੋਚਿਆ ਨਾ ਕਰੋ ਵੀ ਅਸੀਂ ਦੁਖੀ ਹਾਂ। ਸਾਰੀ ਦੁਨੀਆ 'ਤੇ ਕੋਈ ਸੌਖਾ ਨਹੀਂ, ਜੋ ਇਸ ਕਲਯੁਗੀ ਦੁਨੀਆ 'ਚ ਆ ਗਿਆ ਵੀਰਿਓ, ਕੋਈ ਸੌਖਾ ਨਹੀਂ। ਕਿਸੇ ਨੂੰ ਮਾਇਆ ਦਿੱਤੀ ਹੈ ਰੱਬ ਨੇ, ਕਿਸੇ ਨੂੰ ਕੁਛ ਦਿੱਤਾ, ਕਿਸੇ ਨੂੰ ਕੁਛ ਦਿੱਤਾ, ਫਿਰ ਵੀ ਕੋਈ ਕਿਸੇ ਲਈ ਰੋ ਲਿਆ, ਕੋਈ ਕਿਸੇ ਲਈ ਰੋ ਰਿਹਾ, ਕੋਈ ਕੋਈ ਚੀਜ਼ ਨੂੰ ਰੋ ਰਿਹਾ। ਸੋ ਇਹ ਭੁਲੇਖਿਆਂ 'ਚ ਨਾ ਜਾਇਆ ਕਰੋ। ਮੈਂ ਵੀਡੀਓ ਵੀ ਪਾਈ ਹੈ ਬਣਾ ਕੇ ਵੀ ਹੱਸਦੇ ਚਿਹਰਿਆਂ ਦੇ ਪਿੱਛੇ ਬਹੁਤ ਦੁੱਖ ਹੁੰਦੇ ਆ। ਉਹ ਦੁਨੀਆਂਦਾਰੀ ਲਈ ਹੱਸਦੇ ਹੁੰਦੇ ਆ, ਬਟ ਉਹਨਾਂ ਦੇ ਦਿਲ 'ਚ ਬਹੁਤ ਬਹੁਤ ਅਰਮਾਨ ਦੱਬੇ ਹੁੰਦੇ ਆ ਅਤੇ ਬਹੁਤ ਤਕਲੀਫਾਂ ਦੱਬੀਆਂ ਹੁੰਦੀਆਂ। ਪਰ ਆਪਾਂ ਕਹਿੰਦੇ ਹੁੰਦਾ ਵੀ ਜਿਹਦੇ ਕੋਲ ਆਪਾਂ ਵਾਰ-ਵਾਰ ਰੋਵਾਂਗੇ, ਆਪਾਂ ਨੂੰ ਪਸੰਦ ਨਹੀਂ ਕਰਦਾ। ਵੈਸੇ ਵੀ ਇਸ ਸੰਸਾਰ 'ਤੇ ਰੋਣ ਵਾਲੇ ਬੰਦੇ ਨੂੰ ਕੋਈ ਪਸੰਦ ਨਹੀਂ ਕਰਦਾ। ਕੋਈ ਦੁਖੀ ਬੰਦਾ ਬੈਠਾ ਹੈ, ਕੋਈ ਰੋ ਰਿਹਾ ਤਾਂ ਉਹ ਤੋਂ ਲੋਕ ਪਾਸਾ ਵੱਟਦੇ ਆ, ਪਤਾ ਕਿਉਂ? ਵੀ ਇਹਦੀ ਹੈਲਪ ਕਰਨੀ ਪੈਣੀ ਹੈ, ਇਹਨੂੰ ਬੁਲਾਉਣਾ ਪੈਣਾ, ਇਹਨੂੰ ਆਪਾਂ ਨੂੰ ਭਰੋਸਾ ਦੇਣਾ ਪੈਣਾ। ਅਤੇ ਉਹ ਦੁਖੀ ਬੰਦੇ ਨੂੰ ਭਰੋਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਅਤੇ ਅੱਜ ਆਪਾਂ ਗੱਲ ਕਰਦੇ ਹਾਂ ਜੀ, ਕਰਨੀ ਨੂੰ ਭਰਨੀ ਪੈਂਦੀ ਕਹਿੰਦੇ ਕਰਤਾਰ ਜੀ, ਇਹ ਗੱਲ ਸੱਚ ਹੈ। ਹੁਣ ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦੀ ਹਾਂ, ਸਮਝ ਜਿਓ ਵੀ ਇਹਦਾ ਮਤਲਬ ਕੀ ਹੈ। ਸਮਝਣ ਵਾਲੇ ਸਮਝ ਜਾਣਗੇ, ਮੇਰੀ ਗੱਲ ਦਾ ਅਰਥ ਵੀ ਕੱਢ ਲੈਣਗੇ, ਕਿਉਂਕਿ ਆਪਾਂ ਜੇ ਕੋਈ ਗੱਲ ਸੁਣਦੇ ਹੁੰਦੇ ਹਾਂ ਤਾਂ ਉਹਦਾ ਅਰਥ ਜ਼ਰੂਰ ਕੱਢਿਆ ਕਰੋ ਵੀ ਇਹਦਾ ਮਤਲਬ ਕੀ ਹੈ। ਇੱਕ ਸਟੋਰੀ ਨਾ ਸਮਝਿਆ ਕਰੋ, ਉਹਨੂੰ ਅਰਥ ਜ਼ਰੂਰ ਕੱਢਿਆ ਕਰੋ। ਸੋ ਬਾਹਰੋਂ ਵੀ ਮੇਰੇ ਭਰਾ ਭੈਣ ਮੈਨੂੰ ਫੋਨ ਕਰਦੇ ਆ, ਮੈਨੂੰ ਵਧੀਆ ਲੱਗਦਾ। ਮੇਰਾ ਜਿਸ ਜਿਸ ਕਿਸੇ ਭੈਣ ਨੇ ਮੇਰੇ ਨਾਲ ਕੋਈ ਪਰਸਨਲ ਗੱਲ ਕਰਨੀ ਹੁੰਦੀ ਹੈ ਤਾਂ ਤੁਸੀਂ ਆਪਦਾ ਮੈਸੇਜ ਦੇ ਵਿੱਚ ਮੈਥੋਂ ਨੰਬਰ ਲੈ ਸਕਦੇ ਹੋ ਅਤੇ ਮੈਂ ਗੱਲ ਜ਼ਰੂਰ ਕਰਦੀ ਹਾਂ। ਅਤੇ ਮੈਂ ਨੰਬਰ ਵੀ ਆਪਦਾ ਉਹ ਬੰਦੇ ਭੈਣ ਭਰਾ ਨੂੰ ਦੇ ਦਿੰਦੀ ਹੁੰਦੀ ਹਾਂ ਜਿਹਨੂੰ ਜ਼ਰੂਰਤ ਹੁੰਦੀ ਹੈ। ਵੈਸੇ ਮੈਂ ਵੀਡੀਓ 'ਤੇ ਨੰਬਰ ਨਹੀਂ ਪਾਉਂਦੀ, ਮੈਨੂੰ ਚੰਗਾ ਨਹੀਂ ਲੱਗਦਾ ਵੀ ਕੋਈ ਵੈਸੇ ਮੈਨੂੰ ਫੋਨ ਕਰੇ ਅਤੇ ਡਿਸਟਰਬ ਕਰੇ ਜਾਂ ਕੋਈ ਆਲਤੂ ਫਾਲਤੂ ਗੱਲਾਂ ਕਰੇ। ਵਿੱਚ ਲੋਕ ਸ਼ਰਾਰਤੀ ਅਨਸਰ ਵੀ ਹੁੰਦੇ ਆ। ਵੈਸੇ ਹਜੇ ਤੱਕ ਤਾਂ ਨਹੀਂ ਕਿਸੇ ਨੇ ਮੈਨੂੰ ਫੋਨ ਕੀਤਾ ਇੱਦਾਂ ਦਾ, ਬਟ ਮੈਨੂੰ ਐਂ ਜੇ ਹੁੰਦਾ ਵੀ ਕੋਈ ਮੈਨੂੰ ਫੋਨ ਇਸ ਤਰ੍ਹਾਂ ਦਾ ਕਰੇ ਅਤੇ ਮੈਨੂੰ ਕਿਸੇ ਨੂੰ ਵੀ ਮੈਨੂੰ ਵੀ ਦੁੱਖ ਹੋਊਗਾ ਵੀ ਜੇ ਮੈਂ ਕਿਸੇ ਨੂੰ ਉਲਟ ਪੁਲਟ ਬੋਲੂੰਗੀ, ਕਿਉਂਕਿ ਜੋ ਕੋਈ ਆਪਾਂ ਨੂੰ ਹੱਦੋਂ ਵੱਧ ਗਲਤ ਗੱਲ ਕਹਿੰਦਾ ਤਾਂ ਆਪਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਸੋ ਮੈਂ ਇਸ ਕਰਕੇ ਨੰਬਰ ਵੀਡੀਓ 'ਤੇ ਨਹੀਂ ਪਾਉਂਦੀ। ਕਿਸੇ ਭੈਣ ਭਰਾ ਨੂੰ ਲੋੜ ਹੁੰਦਾ, ਤੁਸੀਂ ਮੇਰਾ ਮੈਸੇਜ ਕਰਕੇ ਮੈਥੋਂ ਮੇਰਾ ਨੰਬਰ ਲੈ ਸਕਦੇ ਹੋ, ਕੋਈ ਗੱਲ ਨਹੀਂ ਵੀਰੇ, ਐਡੀ ਮੈਂ ਕੋਈ ਬਾਹਲੀ ਵੱਡੀ ਹਸਤੀ ਨਹੀਂ ਹੈਗੀ ਵੀ ਤੁਹਾਡੇ ਨਾਲ ਗੱਲ ਨਹੀਂ ਕਰੂੰਗੀ, ਗੱਲ ਜ਼ਰੂਰ ਕਰੂੰਗੀ ਵੀਰੇ, ਮੈਂ ਵੀ ਤੁਹਾਡੇ ਵਰਗੀ ਇੱਕ ਇਨਸਾਨ ਹਾਂ, ਠੀਕ ਹੈ। ਕੋਈ ਬੰਦਾ ਦੁੱਖ ਜ਼ਿੰਦਗੀ 'ਚ ਰੋਲ ਫਰੋਲਦਾ ਨਹੀਂ ਅਤੇ ਆਪਾਂ ਫਰੋਲ ਦਿੰਦੇ ਹਾਂ, ਬਸ ਆਹੀ ਫਰਕ ਹੈ ਵੀਰੇ ਆਪਣੇ 'ਚ। ਅਤੇ ਹੁਣ ਆਪਾਂ ਗੱਲ ਕਰਦੇ ਹਾਂ, ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦੀ ਹਾਂ, ਉਹਦਾ ਮਤਲਬ ਕੱਢ ਲੈਣਾ, ਆਪ ਹੀ ਕੱਢ ਲਿਆ ਕਰੋ, ਕੁਛ ਕੁ ਦਿਮਾਗ ਨੂੰ ਜ਼ਰੂਰ ਯੂਜ ਕਰਿਆ ਕਰੋ, ਕੱਢਿਆ ਕਰੋ ਵੀ ਇਹ ਕੀ ਕਹਿਣਾ ਚਾਹੁੰਦੀ ਸੀ। ਕੋਈ ਬੰਦਾ ਆਪਾਂ ਨੂੰ ਗੱਲ ਕਹਿ ਜਾਂਦਾ ਨਾ, ਉਹਦਾ ਮਤਲਬ ਜ਼ਰੂਰ ਸਮਝਿਆ ਕਰੋ ਵੀ ਇਹਦਾ ਮਤਲਬ ਕੀ ਹੈ। ਕੋਈ ਬੰਦਾ ਆਪਾਂ ਨੂੰ ਗੱਲਾਂ ਗੱਲਾਂ 'ਚ ਵੀ ਸਮਝਾ ਜਾਂਦਾ ਅਤੇ ਉਹਦੀਆਂ ਗੱਲਾਂ 'ਚੋਂ ਵੀ ਥੋੜ੍ਹਾ ਅਰਥ ਕੱਢਣ ਦੀ ਕੋਸ਼ਿਸ਼ ਕਰਿਆ ਕਰੋ, ਸੌਖੇ ਰਹੋਗੇ, ਠੀਕ ਹੈ। ਹਰ ਗੱਲ ਨੂੰ ਉਲਟ ਵੀ ਨਾ ਲੈ ਕੇ ਜਾਇਆ ਕਰੋ, ਠੀਕ ਹੈ। ਥੋੜ੍ਹਾ ਪੋਜ਼ੀਟਿਵ ਵੀ ਸੋਚਿਆ ਕਰੋ, ਇਹ ਮੇਰਾ ਮੰਨਣਾ। ਵੀ ਕਹਿੰਦੇ ਨਾ ਵੀ ਕਰਨੀ ਨੂੰ ਭਰਨੀ ਪੈਂਦੀ ਹੈ, ਇਹ ਗੱਲ ਜਮਾਂ ਸੱਚ ਹੈ। ਜੇ ਆਪਾਂ ਕਿਸੇ ਨਾਲ ਕਰਦੇ ਹਾਂ ਨਾ ਵੀਰੇ, ਤਾਂ ਤਿਆਰ ਰਹੋ, ਆਪਾਂ ਨੂੰ ਭਰਨੀ ਜ਼ਰੂਰ ਪੈਂਦੀ ਹੈ। ਇਹ ਇਹ ਕੁੱਤਾ ਨਹੀਂ ਹੈਗਾ ਵੀ ਲੱਤ ਵੱਢ ਕੇ ਪਿੱਛੇ ਹੋ ਜਾਊਗਾ, ਠੀਕ ਹੈ। ਜੋ ਕਰਦਾ ਉਹਨੇ ਭਰਨੀ ਹੁੰਦੀ ਹੈ, ਅੱਜ ਨਾ ਤਾਂ ਕੱਲ੍ਹ ਉਹਨੇ ਭਰੂ ਭਰੂ। ਜਦੋਂ ਆਪਾਂ ਕਿਸੇ ਦੀ ਅੰਤਰਾਤਮਾ, ਅੰਤਰਾਤਮਾ ਦਾ ਪਰਮਾਤਮਾ ਨਾਲ ਮੇਲ ਹੁੰਦਾ, ਜਦੋਂ ਤੁਸੀਂ ਕਿਸੇ ਦੀ ਅੰਤਰਾਤਮਾ 'ਤੇ ਸੱਟ ਮਾਰਦੇ ਹੋ ਤੇ ਫਿਰ ਤਿਆਰ ਰਿਹਾ ਕਰੋ ਆਪ ਵੀ ਦਰਦ ਸਹਿਣ ਵਾਸਤੇ। ਕਦੇ ਦੂਰ ਖੜ੍ਹ ਕੇ ਹੱਸਿਆ ਨਾ ਕਰੋ ਵੀ ਮੈਂ ਇਹਦੀ ਆਤਮਾ 'ਤੇ ਸੱਟ ਮਾਰੀ ਤੇ ਮੈਂ ਬੜਾ ਖੁਸ਼ ਹਾਂ, ਦੁਖੀ ਹਾਂ। ਨੋ, ਭੁਲੇਖੇ 'ਚੋਂ ਨਿਕਲ ਜਾਓ ਇਹਨਾਂ 'ਚੋਂ। ਜਦੋਂ ਕਿਸੇ ਦੀ ਅੰਤਰਾਤਮਾ ਤੁਸੀਂ ਛੇੜਤੀ ਨਾ, ਉਹਦਾ ਪਰਮਾਤਮਾ ਨਾਲ ਮੇਲ ਹੁੰਦਾ ਤੇ ਫਿਰ ਉਹਦੀਆਂ ਬਦਦੁਆਵਾਂ ਤੁਹਾਨੂੰ ਲੱਗਣਗੀਆਂ ਹੀ ਲੱਗਣਗੀਆਂ, ਕਿਉਂਕਿ ਜੇ ਤੁਸੀਂ ਗਲਤ ਕੰਮ ਕੀਤਾ। ਸੋ ਤਿਆਰ ਰਿਹਾ ਕਰੋ, ਵਹਿਬਤਾਂ ਕਰਦੇ ਹੋ ਤਾਂ ਫਿਰ ਦਰਦ ਸਹਿਣ ਲਈ ਵੀ ਤਿਆਰ ਰਿਹਾ ਕਰੋ। ਇੱਕ ਮਾਈ ਹੁੰਦੀ ਹੈ ਅਤੇ ਇੱਕ ਮਾਈ ਦੇ ਕੋਈ ਪਿੰਡ ਦੇ ਬਾਹਰ ਕੋਈ ਟਿੱਲੇ 'ਤੇ, ਮਤਲਬ ਕੋਈ ਸੰਤ ਲਾ ਲਓ, ਸਾਧੂ ਲਾ ਲਓ, ਕੋਈ ਵੀ ਲਾ ਲਓ, ਤੁਸੀਂ ਤਾਂ ਅਰਥ ਹੀ ਕੱਢਣਾ ਉਹਦਾ। ਉਹ ਰਹਿੰਦਾ ਹੁੰਦਾ ਪਿੰਡ ਤੋਂ ਬਾਹਰ, ਕੋਈ ਛੋਟੀ ਜਿਹੀ ਉਹਦੀ ਕੁਟੀਆ ਬਣਾਈ ਹੁੰਦੀ ਆ, ਉੱਥੇ ਉਹ ਰਹਿੰਦਾ ਹੁੰਦਾ। ਕੋਈ ਦੋ ਭੈਣ ਭਾਈ ਖੜ੍ਹ ਜਾਂਦੇ ਆ ਉਹਦੇ ਕੋਲੇ, ਪਾਣੀ ਧਾਣੀ ਵੀ ਪੀ ਜਾਂਦੇ ਆ, ਕੋਈ ਲੰਗਰ ਪ੍ਰਸ਼ਾਦਾ ਉਹ ਪਿੰਡ 'ਚੋਂ ਮੰਗ ਕੇ ਲਿਆਉਂਦਾ ਹੁੰਦਾ ਨਾ, ਲੋਕ ਉਹ ਵੀ ਖਾ ਲੈ ਜਾਂਦੇ ਆ। ਮੰਨ ਲਾ ਕੋਈ ਰਾਹੀ ਹੈ, ਅੱਗੇ ਲੋਕ ਤੁਰ ਕੇ ਜਾਂਦੇ ਸੀ ਜ਼ਿਆਦਾ, ਅਤੇ ਉਹ ਉੱਥੋਂ ਲੰਗਰ ਪ੍ਰਸ਼ਾਦਾ ਵੀ ਛਕ ਲੈਂਦੇ ਸੀ, ਪਾਣੀ ਵੀ ਪੀ ਲੈਂਦੇ ਸੀ, ਦੋ ਮਿੰਟ ਰੈਸਟ ਵੀ ਕਰ ਲੈਂਦੇ ਸੀ, ਕਿਉਂਕਿ ਪੱਖੇ ਕੂਲਰ ਤਾਂ ਹੁੰਦੇ ਨਹੀਂ ਸੀ, ਬਸ ਦਰੱਖਤ ਹੁੰਦੇ ਸੀ। ਦਰੱਖਤਾਂ ਦੇ ਥੱਲੇ ਕੋਈ ਚਾਦਰਾ ਵਿਛਾ ਲੈਂਦਾ, ਕੋਈ ਪਰਨਾ, ਕੋਈ ਕਿਵੇਂ, ਬਸ ਲੋਕ ਰੈਸਟ ਕਰਦੇ ਉਹਨੂੰ, ਉਸੇ ਚੀਜ਼ ਨੂੰ ਇੰਜੋਏ ਕਰਦੇ ਵੀ ਅਸੀਂ ਰੈਸਟ ਕੀਤਾ। ਬਿਮਾਰੀਆਂ ਤੋਂ ਵੀ ਕੋਸੋਂ ਦੂਰ ਸੀ ਉਹ ਲੋਕ ਜਿਹੜੇ ਦਰੱਖਤਾਂ ਦਾ ਆਨੰਦ ਮਾਣਦੇ ਸੀਗੇ। ਅਤੇ ਬਹੁਤ ਗੱਲਾਂ ਕਰਨੀਆਂ ਮੈਂ ਤੁਹਾਡੇ ਨਾਲ, ਹਜੇ ਤਾਂ ਮੇਰੀ ਜ਼ਿੰਦਗੀ ਦਾ ਕੋਈ ਵੀ, ਜੇ ਮੈਂ ਕਹਾਂ, ਕੁਛ ਵੀ ਨਹੀਂ ਸੁਣਾਇਆ ਤੁਹਾਨੂੰ। ਅਤੇ ਉਹ ਸਾਧੂ ਸੰਤ ਪਿੰਡ 'ਚੋਂ ਰੋਟੀ ਮੰਗਣ ਜਾਂਦਾ ਹੁੰਦਾ ਸੀ। ਸੋ ਮੇਰਾ ਕਹਿਣ ਦਾ ਭਾਵ ਇਹ ਹੈ ਵੀ ਜਦੋਂ ਆਪਾਂ ਕੋਈ ਆਪਣੇ ਵਰਗੇ ਮੰਗਤਾ ਸੋਥੋਂ ਰੋਟੀ ਮੰਗਣ ਆ ਗਿਆ, ਤਾਂ ਪਲੀਜ਼ ਤੁਹਾਡੇ ਘਰੇ ਹੁੰਦੀ ਉਹਨੂੰ ਰੋਟੀ ਜ਼ਰੂਰ ਦਿਆ ਕਰੋ। ਨਹੀਂ ਹੈਗੀ ਤਾਂ ਉਹਨੂੰ ਬੜੇ ਸਤਿਕਾਰ ਨਾਲ ਕਹਿ ਦਿਆ ਕਰੋ ਵੀ ਵੀਰੇ ਸਾਡੇ ਰੋਟੀ ਹੈ ਨਹੀਂ, ਜਾਂ ਬਣਾਈ ਨਹੀਂ, ਜਾਂ ਲੱਗ ਗਈਆਂ ਰੋਟੀਆਂ। ਗੱਲ ਹੈ, ਉਹਨੂੰ ਗਾਲਾਂ ਨਾ ਕੱਢੋ, ਉਹਨੂੰ ਧੱਕੇ ਨਾ ਦੇਵੋ, ਉਹਨੂੰ ਕੁਛ ਨਾ ਕਹੋ ਬਸ, ਠੀਕ ਹੈ। ਉਹਨੂੰ ਕਹਦੇ ਜਾਓ, ਕਿਉਂਕਿ ਪਤਾ ਨਹੀਂ ਕਿਹੜੇ ਰੂਪ ਦੇ ਵਿੱਚ ਇੱਕ ਵਾਰ ਕਹਿੰਦੇ ਪਰਮਾਤਮਾ ਬੰਦੇ ਨੂੰ ਜ਼ਰੂਰ ਮਿਲਣ ਆਉਂਦਾ, ਠੀਕ ਹੈ। ਅਤੇ ਉਹ ਗੱਲਾਂ ਜਮਾਂ ਸੱਚ ਹੋ ਜਾਂਦੀਆਂ ਵੀ ਤੁਹਾਨੂੰ ਪਤਾ ਨਹੀਂ ਕਿਹੜੇ ਵੇਲੇ ਪਰਮਾਤਮਾ ਕਿਸ ਰੂਪ 'ਚ ਮਿਲਣ ਆ ਜੇ, ਤੁਹਾਨੂੰ ਕੁਛ ਵੀ ਨਹੀਂ ਪਤਾ, ਕਦੋਂ ਤੁਹਾਡੀ ਪੀਰਖਿਆ ਆਉਣੀ ਹੈ ਤੁਹਾਨੂੰ ਨਹੀਂ ਪਤਾ। ਸੋ ਉਹ ਰੋਟੀ ਮੰਗਣ ਜਾਂਦਾ ਹੁੰਦਾ ਪਿੰਡ 'ਚ, ਉਹ ਕਈ ਘਰ ਮੰਗ ਲੈਂਦਾ, ਉਹ ਆਪਦੇ ਇਕੱਲੇ ਲਈ ਨਹੀਂ ਮੰਗਦਾ। ਉਹਦਾ ਰੂਟੀਨ ਸੀ ਵੀ ਉਹਦੇ ਕੋਲੇ ਕੋਈ ਪੰਜ ਚਾਰ ਰਾਹੀ ਜ਼ਰੂਰ ਆਉਂਦੇ ਸੀ, ਉਹਦੇ ਕੋਲੇ ਲੰਗਰ ਪ੍ਰਸ਼ਾਦਾ ਛਕ ਲੈਂਦੇ ਸੀ। ਉਸ ਹਿਸਾਬ ਨਾਲ ਉਹ ਦਸ ਵੀਹ ਘਰ ਮੰਗ ਲੈਂਦਾ ਸੀ, ਵੀ ਦਸ ਵੀਹ ਫੁਲਕੇ ਭਾਲ ਲੈਂਦਾ ਸੀ, ਜਾਣੀ ਕਿ ਦੋ ਤਿੰਨ ਖਾ ਲੈਂਦਾ ਉਹ ਵਿਚਾਰਾ, ਦੂਜੇ ਰੱਖ ਲੈਂਦਾ ਸੀ। ਅਤੇ ਉਹ ਰੋਟੀ ਮੰਗਣ ਜਾਂਦਾ ਅਤੇ ਉਹਨੂੰ ਸਾਰੇ ਘਰ ਰੋਟੀ ਦਿੰਦੇ ਵਿਚਾਰੇ ਨੂੰ। ਉਹ ਜਾ ਕੇ ਬਸ ਕਹਿ ਦਿੰਦਾ ਵੀ ਪ੍ਰਸ਼ਾਦਾ ਦੇ ਦਿਓ ਜੀ। ਜਿਹਦੀ ਇੱਕ ਦੀ ਗੁੰਜਾਇਸ਼ ਹੁੰਦੀ, ਅਗਲਾ ਇੱਕ ਪ੍ਰਸ਼ਾਦਾ ਦਿੰਦਾ, ਦੋ ਦੀ ਗੁੰਜਾਇਸ਼ ਸੀ ਦੋ ਦਿੰਦਾ, ਹੈ ਨਾ। ਕੋਈ ਦੁੱਧ ਵੀ ਪਾਉਂਦਾ, ਕੋਈ ਲੱਸੀ, ਕੋਈ ਕੁਛ, ਕੋਈ ਕੁਛ, ਕਿਉਂਕਿ ਸਾਡੇ ਪਿੰਡਾਂ 'ਚ ਹੁਣ ਵੀ ਬਾਬੇ ਡਾਲੀ ਕਰਨ ਆਉਂਦੇ ਆ, ਸਾਨੂੰ ਪਤਾ ਵੀ ਇਹ ਚੀਜ਼ਾਂ ਮਿਲਦੀਆਂ, ਵੀ ਲੋਕ ਪਾਉਂਦੇ ਆ, ਲੋਕ ਦਸਵੰਧ ਜ਼ਰੂਰ ਕੱਢਦੇ ਆ, ਦਸਵੰਧ ਜ਼ਰੂਰੀ ਵੀ ਆ ਕੱਢਣਾ। ਮੇਰਾ ਮੰਨਣਾ ਵੀ ਦਸਵੰਧ ਕੱਢਣਾ ਜ਼ਰੂਰੀ ਹੈ। ਇੰਨੇ ਨਾ ਲਾਲਚੀ ਬਣੋ ਵੀ ਸਾਰਾ ਕੁਛ ਆਪਣੇ ਲਈ ਸੋਚਦੇ ਹੋਗੇ, ਥੋੜ੍ਹਾ ਦੂਜਿਆਂ ਲਈ ਵੀ ਸੋਚਿਆ ਕਰੋ, ਕੱਢਿਆ ਕਰੋ ਟਾਈਮ ਦੂਜਿਆਂ ਲਈ ਵੀ। ਅਤੇ ਇੱਕ ਮਾਈ ਉਹਨਾਂ ਤੋਂ, ਉਸ ਬਾਬੇ ਤੋਂ ਇੰਨੀ ਤੰਗ ਸੀ ਵੀ ਉਹਨੂੰ ਐਂ ਲੱਗਦਾ ਵੀ ਸਾਡੇ ਮੰਨੀ ਲੈਣ ਕਿਉਂ ਆ ਜਾਂਦਾ। ਠੀਕ ਆ, ਉਹ ਮਾਈ ਤੰਗ ਸੀ, ਬਾਬਾ ਮੰਨੀ ਲੈਣ ਕਿਉਂ ਆਉਂਦਾ, ਕਿਉਂਕਿ ਉਹਨੂੰ ਪਕਾਉਣੀਆਂ ਔਖੀਆਂ ਲੱਗਦੀਆਂ ਸੀ। ਉਹ ਮਾਈ ਦਾ ਫਰਜ਼ ਸੀ ਉਹ ਬਾਬੇ ਨੂੰ ਸਿੱਧਾ ਕਹਿ ਦਿੰਦੀ ਵੀ ਬਾਬਾ ਮੈਥੋਂ ਰੋਟੀ ਨਹੀਂ ਬਣਦੀ, ਤੂੰ ਸਾਡੇ ਮੰਨੀ ਲੈਣ ਨਾ ਆਇਆ ਕਰ। ਤਾਂ ਕੋਈ ਗੱਲ ਨਹੀਂ, ਸਾਧੂ ਨੇ ਨਹੀਂ ਆਉਣਾ ਸੀ, ਸਾਧੂ ਨੂੰ ਤਾਂ ਇੱਕ ਵਾਰੀ ਕਹਿਣ ਦੀ ਲੋੜ ਹੁੰਦੀ, ਉਹ ਨਹੀਂ ਆਉਂਦੇ। ਜੋ ਸਹੀ ਸਾਧੂ ਸੰਤ ਹੁੰਦੇ ਉਹ ਦੁਬਾਰਾ ਨਹੀਂ ਆਉਂਦੇ ਕਿਸੇ ਦੇ ਪ੍ਰਸ਼ਾਦਾ ਲੈਣ। ਅਤੇ ਉਹ ਮਾਈ ਨੇ ਕੀ ਗਲਤੀ ਕੀਤੀ ਹੈ, ਤੂੰ ਵੀ ਅਰਥ ਤੁਸੀਂ ਵੀ ਅਰਥ ਕੱਢਿਓ। ਅਤੇ ਉਹ ਮਾਈ ਨੇ ਜਦੋਂ ਰੋਟੀ ਉਹ ਉਹ ਮੂੰਹ ਨਾਲ ਤਾਂ ਕਹਿ ਨਾ ਸਕੀ ਬਾਬੇ ਨੂੰ ਵੀ ਮੈਥੋਂ ਰੋਟੀ ਨਹੀਂ ਦਿੱਤੀ ਜਾਂਦੀ ਜਾਂ ਮੇਰੇ ਨਾਲ ਰੋਟੀ ਲੈਣ ਆਇਆ ਕਰੋ। ਜਦੋਂ ਵੀ ਰੋਟੀ ਦਿੰਦੀ ਤੇ ਪੂਰੀ ਮੱਚ ਸੜ ਕੇ ਬਾਬੇ ਨੂੰ ਪ੍ਰਸ਼ਾਦਾ ਦਿੰਦੀ, ਪ੍ਰਸ਼ਾਦਾ ਦੂ ਜ਼ਰੂਰ ਦਿੰਦੀ। ਅਤੇ ਪਤਾ ਸਾਧੂ ਸੰਤਾਂ ਨੂੰ ਵੀ ਲੱਗ ਜਾਂਦਾ ਵੀ ਵੀ ਸਾਡੇ 'ਤੇ ਕਿਹੜਾ ਬੰਦਾ ਖੁਸ਼ ਹੈ, ਕਿਹੜਾ ਖੁਸ਼ ਨਹੀਂ। ਉਹਨੇ ਵਾਰ-ਵਾਰ ਇੱਕੋ ਹੀ ਗੱਲ ਕਹਿਣੀ ਵੀ ਭਾਈ ਇੱਕ ਲੰਗਰ ਪ੍ਰਸ਼ਾਦਾ ਇਹੋ ਜਿਹੀ ਚੀਜ਼ ਹੁੰਦੀ ਹੈ ਵੀ ਜੇ ਤੁਸੀਂ ਇਹਨੂੰ ਪਿਆਰ ਨਾਲ ਬਣਾਉਂਗੇ ਤਾਂ ਮੂਹਰਲਾ ਵੀ ਪਿਆਰ ਨਾਲ ਛਕਦਾ ਅਤੇ ਉਹਦੇ ਹਾਜ਼ਮ ਬੜਾ ਆਉਂਦਾ। ਅਤੇ ਜੇ ਤੁਸੀਂ ਉਹੀ ਲੰਗਰ ਪ੍ਰਸ਼ਾਦਾ ਪੂਰਾ ਖਿੱਚ ਕੇ ਬਣਾਉਂਗੇ ਤਾਂ ਮੂਹਰਲੇ ਨੂੰ ਵੀ ਖਾਣ ਦਾ ਪ੍ਰਸ਼ਾਦੇ ਦਾ ਕੋਈ ਆਨੰਦ ਨਹੀਂ ਆਉਂਦਾ, ਕਿਉਂਕਿ ਲੰਗਰ ਦੇ ਵਿੱਚ ਰਸ ਫੇਰ ਭਰਦਾ ਜੇ ਤੁਸੀਂ ਵਾਹਿਗੁਰੂ ਦਾ ਨਾਮ ਲੈ ਕੇ ਸੱਚੇ ਦਿਲੋਂ ਕਿਸੇ ਲਈ ਲੰਗਰ ਪ੍ਰਸ਼ਾਦਾ ਬਣਾਉਂਦੇ ਹੋ। ਜੇ ਤੁਸੀਂ ਮੱਚ ਸੜ ਕੇ ਕਿਸੇ ਲਈ ਪ੍ਰਸ਼ਾਦਾ ਬਣਾਉਂਦੇ ਹੋ ਤਾਂ ਨਾ ਤਾਂ ਖਾਣ ਵਾਲੇ ਨੂੰ ਆਨੰਦ ਆਉਂਦਾ ਅਤੇ ਨਾ ਬਣਾਉਣ ਵਾਲਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਉਹਨੇ ਸੌ ਸੌ ਗਾਲਾਂ ਕੱਢੀਆਂ ਹੁੰਦੀਆਂ ਵੀ ਰੋਡਾ ਲੱਗ ਗਿਆ, ਆ ਗਿਆ, ਹੈ ਨਾ, ਸੌ ਸੌ ਕੁਛ ਬੋਲਦਾ। ਅਤੇ ਉਹ ਬੁੜੀ ਨੇ ਆਖਿਆ ਵੀ ਜੇ ਮੈਂ ਇਹਨੂੰ ਐਂ ਕਹੂੰਗੀ ਤਾਂ ਕਿਤੇ ਮੈਨੂੰ ਸਰਾਫ ਨਾ ਦੇ ਦੇ ਸੰਤ ਵੀ ਸਾਡੇ ਰੋਟੀ ਲੈਣ ਜਾਂ ਮੰਨੀ ਲੈਣ ਨਾ ਆਇਆ ਕਰ। ਉਹਨੇ ਕੀ ਕੀਤਾ, ਇੱਕ ਦਿਨ ਉਹਨੇ ਕੋਈ ਜ਼ਹਿਰੀਲੀ ਚੀਜ਼ ਪਾਤੀ ਉਹ ਰੋਟੀ ਦੇ ਵਿੱਚ ਜਿਹੜੀ ਉਹ ਸੰਤ ਲਿਜਾਂਦਾ ਸੀ। ਉਹਦੇ ਦਿਮਾਗ 'ਚ ਇਹ ਸੀਗਾ ਵੀ ਇਹ ਜ਼ਹਿਰੀਲੀ ਰੋਟੀ ਖਾ ਜੂਗਾ ਅਤੇ ਮਰ ਜੂਗਾ। ਅਤੇ ਗਾਹਾਂ ਉਹ ਸੰਤ ਦਾ ਵੀ ਇਹ ਕੰਮ ਸੀਗਾ, ਸਾਧੂ ਸੰਤ ਦਾ। ਮੈਥੋਂ ਥੋੜ੍ਹਾ ਜਿਹਾ ਸਟੋਰੀ 'ਚ ਇੱਕ ਇੱਕ ਦੋ ਵਰਡ ਗਲਤ ਬੋਲੇ ਗਏ। ਉਹ ਸੰਤ ਪੰਜ ਘਰਾਂ ਦੇ ਰੋਟੀ ਮੰਗਦਾ ਸੀ, ਮੈਨੂੰ ਹੁਣ ਯਾਦ ਆਇਆ ਵੀ ਉਹ ਘਰ ਮੇਰੀ ਦਾਦੀ ਮਾਂ ਦਾਦੀ ਮੰਮਾ ਸੁਣਾਉਂਦੇ ਸੀਗੇ। ਪੰਜ ਘਰਾਂ ਦੇ ਰੋਟੀ ਮੰਗਦਾ ਹੁੰਦਾ ਉਹ ਸੰਤ, ਵੀ ਪੰਜਵੀਂ ਰੋਟੀ ਉਹ ਬੀਬੀ ਦੀ ਹੁੰਦੀ ਸੀ ਜਿਹੜੀ ਉਹ ਮੱਚ ਸੜ ਕੇ ਰੋਟੀ ਦਿੰਦੀ ਸੀ, ਜਿਹੜੀ ਬਹੁਤ ਕਫੇ ਹੁੰਦੀ ਸੀ। ਅਤੇ ਉਹ ਜਿਹੜਾ ਸੰਤ ਸੀ ਉਹ ਚਾਰ ਰੋਟੀਆਂ ਖਾਂਦਾ ਸੀ, ਮੇਰੇ ਹੁਣ ਯਾਦ ਆਇਆ। ਉਹ ਪੰਜਵੀਂ ਰੋਟੀ ਮੰਗਦਾ ਸੀ ਵੀ ਕੋਈ ਮੈਥੋਂ ਰੋਟੀ ਨਾ ਮੰਗ ਲਏ ਖਾਂਦੇ ਤੋਂ, ਫਿਰ ਮੈਂ ਉਹਨੂੰ ਦੇ ਦੂੰਗਾ। ਹਾਂ, ਉਹ ਪੰਜ ਘਰ ਮੰਗਦਾ ਸੀ, ਕਹਿੰਦੇ ਛੇਵੇਂ ਘਰ ਉਹ ਮੰਗਣ ਨਹੀਂ ਸੀ ਜਾਂਦਾ। ਉਹਨੂੰ ਚਾਰ ਫੁਲਕਿਆਂ ਦੀ ਲੋੜ ਹੁੰਦੀ, ਇੱਕ ਫੁਲਕਾ ਉਹ ਵਾਧੂ ਮੰਗਦਾ ਵੀ ਕੋਈ ਕੁੱਤਾ ਨਾ ਜੇ ਮੇਰੇ ਕੋਲੇ, ਕੋਈ ਬੰਦਾ ਨਾ ਜੇ ਮੈਨੂੰ ਇੱਕ ਰੋਟੀ ਦੇਣੀ ਪੈ ਜੇ ਜਾਂ ਦੋ ਦੇਣੀਆਂ ਪੈ ਜਾਣ, ਉਹਦੀ ਸੋਚ ਸੀ। ਉਹਨੇ ਇੱਕ ਦਿਨ ਜ਼ਹਿਰੀਲੀ ਚੀਜ਼ ਮਿਲਾ ਤੀ ਉਹ ਰੋਟੀ 'ਚ ਵੀ ਇਹ ਸਾਧੂ ਮਰ ਜੂ ਪਰ ਇਹ ਮੇਰੇ ਤੋਂ ਰੋਟੀ ਲੈਣ ਆਉਣੋਂ ਹਟ ਜੂਗਾ ਅਤੇ ਮੈਨੂੰ ਕਹਿਣਾ ਨਹੀਂ ਪਊ ਇਹਨੂੰ ਬੁਰਾ ਭਲਾ। ਉਹਨੇ ਜ਼ਹਿਰ ਪਾਤੀ ਉਹ ਰੋਟੀ 'ਚ।
ਅਤੇ ਉਹ ਉਹ ਤੋਂ ਲੈ ਕੇ ਰੋਟੀ ਬਾਬਾ ਤੇ ਵਗ ਗਿਆ, ਕਿਉਂਕਿ ਉਹ ਚਾਰ ਰੋਟੀਆਂ ਖਾਂਦੇ ਸੀ ਸਾਧੂ ਸੰਤ। ਉਹਨਾਂ ਨੇ ਚਾਰ ਫੁਲਕੇ ਛਕੇ ਅਤੇ ਇੱਕ ਫੁਲਕਾ ਉਹਨਾਂ ਨੇ ਆਖਿਆ ਵੀ ਚੱਲ ਜੇ ਭੁੱਖ ਲੱਗੀ ਦੁਪਹਿਰੇ ਖਾ ਲਾਂਗੇ, ਕੋਈ ਮੰਗ ਨਾ ਲਵੇ। ਉਹਨਾਂ ਨੇ ਇੱਕ ਫੁਲਕਾ ਆਪਦਾ ਟੰਗਤਾ। ਅੱਗੇ ਸਾਬੇ ਹੁੰਦੇ, ਸਾਬੇ ਐਂ ਛੱਤਾਂ ਦੇ ਵਿੱਚ ਬੰਨੇ ਹੁੰਦੇ ਅਤੇ ਉਹ ਸਾਬੇ ਦੇ ਵਿੱਚ ਹੀ ਲੰਗਰ ਪਾਣੀ ਰੱਖਦੇ ਸੀ ਵੀ ਕੋਈ ਬਿੱਲੀ ਚੂਹਾ ਉਹਨੂੰ ਟੁੱਕ ਨਾ ਦੇਵੇ, ਫਰਿੱਜ ਨਹੀਂ ਸੀ ਹੁੰਦੇ। ਉਹਨੇ ਉੱਥੇ ਟੰਗਤਾ ਉਹ ਪ੍ਰਸਾਦਾ। ਗਾਹਾਂ ਉਹ ਜਿਹੜੀ ਬੁੜੀ ਨੇ ਉਹਨੂੰ ਪ੍ਰਸਾਦਾ ਦਿੱਤਾ ਸੀ, ਉਹਦਾ ਮੁੰਡਾ ਹੀ ਕਿਤੇ ਦੂਰ ਕੰਮ 'ਤੇ ਗਿਆ ਹੋਇਆ ਸੀ, ਕੋਈ ਕੰਮ ਕਾਰਨ, ਕੋਈ ਸ਼ਹਿਰ ਲਾ ਲਓ ਕਿਤੇ ਗਿਆ ਹੋਇਆ ਸੀ। ਆਉਂਦਾ ਹੋਇਆ ਉਹ ਜਾ ਆ ਕੇ ਉਹ ਸਾਧੂ ਸੰਤ ਦਾ ਵੀ ਰਸਤੇ 'ਚ ਖੇਤਾਂ 'ਚ ਸੀਗਾ, ਨਾਲੇ ਤਾਂ ਉਹਨੇ ਪਾਣੀ ਪੀਤਾ, ਨਾਲੇ ਸਾਧੂ ਸੰਤ ਨੂੰ ਕਹਿੰਦਾ ਵੀ ਬਾਬਾ ਜੀ, ਕਹਿੰਦਾ ਵੀ ਯਾਰ ਭੁੱਖ ਲੱਗੀ ਆ, ਕੁਛ ਹੈਗਾ? ਉਹ ਕਹਿੰਦਾ ਭਗਤਾ ਮੈਂ ਤਾਂ ਪੰਜ ਪ੍ਰਸਾਦੇ ਮੰਗਦਾ ਹੁੰਦਾ, ਚਾਰ ਮੈਂ ਖਾ ਲੈਂਦਾ, ਇੱਕ ਮੇਰੇ ਕੋਲੇ ਪਿਆ। ਉਹ ਕਹਿੰਦਾ ਇੱਕੋ ਹੀ ਦੇ ਦੇ ਬਾਬਾ, ਕਹਿੰਦਾ ਕੇਰਾਂ ਮਨ ਜਾ ਥੋੜ੍ਹਾ ਜਿਹਾ, ਕਹਿੰਦਾ ਭੁੱਖ ਮਿਟ ਜੂ, ਬੜੀ ਭੁੱਖ ਲੱਗੀ ਆ, ਕਹਿੰਦਾ ਜਦੋਂ ਨੂੰ ਘਰੇ ਜਾਵਾਂਗੇ ਅਤੇ ਹੁਣ ਮੈਂ ਥੱਕਿਆ ਪਿਆ, ਮੈਂ ਰੈਸਟ ਕਰ ਲੂੰ। ਉਹਨੇ ਉਹ ਪ੍ਰਸਾਦਾ ਖਾ ਲਿਆ ਮੁੰਡੇ ਨੇ। ਉਹ ਖਾ ਕੇ ਪ੍ਰਸਾਦਾ, ਤਾਂ ਤੁਹਾਨੂੰ ਪਤਾ ਹੀ ਉਹ ਪ੍ਰਸਾਦੇ 'ਚ ਜ਼ਹਿਰ ਮਿਲੀ ਹੋਈ ਸੀ ਅਤੇ ਉਹ ਉਹ ਮੁੰਡੇ ਦੀ ਜ਼ਹਿਰ, ਮਤਲਬ ਪ੍ਰਸਾਦਾ ਖਾ ਕੇ ਮੁੰਡੇ ਦੀ ਮੌਤ ਹੋ ਜਾਂਦੀ ਹੈ, ਮਰ ਜਾਂਦਾ ਉਹ ਮੁੰਡਾ ਜਿਹਨੇ ਉਹ ਪ੍ਰਸਾਦਾ ਛਕਿਆ ਹੁੰਦਾ। ਅਤੇ ਸਾਧੂ ਵੀ ਹੈਰਾਨ ਹੋ ਗਿਆ ਅਤੇ ਵੀ ਇਹ ਕੀ ਗੱਲ ਹੋ ਗਈ, ਜਾਂ ਉਹ ਜਾਨੀ ਜਾਣ ਸੀ ਆਪਾਂ ਨੂੰ ਨਹੀਂ ਪਤਾ, ਪਰ ਸਾਧੂ ਸੰਤ ਜੇ ਜਾਨੀ ਜਾਣ ਹੁੰਦੇ ਉਹ ਪ੍ਰਸਾਦਾ ਨਹੀਂ ਸੀ ਖਵਾਉਂਦੇ, ਉਹ ਕਿਸੇ ਨੂੰ ਮੌਤ ਨਹੀਂ ਦਿੰਦੇ। ਅਤੇ ਉਹ ਜਦੋਂ ਮਰ ਗਿਆ ਉੱਥੇ ਰੌਲਾ ਪੈ ਗਿਆ। ਬਾਬਿਆਂ ਨੇ ਵੀ ਕਿਹਾ ਵੀ ਭਾਈ ਆਹ ਕੀ ਹੋ ਗਿਆ, ਵੀ ਮੰਨੀ ਛਕੀ ਆ, ਇੱਕੋ ਮੰਨੀ ਛਕੀ ਆ, ਮੰਨੀ ਛਕਣ ਨਾਲ ਹੀ ਇਹਨੂੰ ਐਂ ਵੀ ਇਹਦੀ ਮੌਤ ਕਿਵੇਂ ਹੋ ਜਾਂਦੀ ਹੈ, ਵੀ ਇਹ ਕੀ ਕਾਰਨ ਹੈ। ਅਤੇ ਉੱਥੇ ਸਾਧੂ ਦੇ ਕੁਟੀਆ 'ਤੇ ਪੂਰਾ ਇਕੱਠ ਹੋ ਜਾਂਦਾ, ਪਿੰਡ ਆ ਜਾਂਦਾ ਸਾਰਾ। ਸਾਧੂ ਕਹਿੰਦਾ ਵੀ ਮੇਰੇ ਕੋਲੇ ਆਇਆ ਇਹ ਮੁੰਡਾ ਅਤੇ ਇਹਨੇ ਲੰਗਰ ਛ ਪ੍ਰਸਾਦਾ ਛਕਿਆ, ਮੇਰੇ ਕੋਲ ਇੱਕੋ ਹੀ ਪ੍ਰਸਾਦਾ ਸੀਗਾ ਅਤੇ ਪ੍ਰਸਾਦਾ ਖਾਣ ਸਾਰ ਵੀ ਮੁੰਡੇ ਦੀ ਮੌਤ ਹੋ ਜਾਂਦੀ ਹੈ, ਵੀ ਮੈਂ ਕੁਛ ਨਹੀਂ ਕੀਤਾ, ਮੈਂ ਬੇਕਸੂਰ ਹਾਂ। ਬਾਬਾ ਕਹਿੰਦਾ ਵੀ ਮੈਨੂੰ ਨਹੀਂ ਪਤਾ ਇਹਨੂੰ ਕੀ ਹੋ ਗਿਆ। ਅਤੇ ਉਹ ਕੋਈ ਵਿਦਵਾਨ ਹੁੰਦੇ ਆ, ਸਾਧੂ ਵਿਦਵਾਨ ਹੁੰਦੇ ਆ, ਉਹ ਅੱਗੇ ਨਬਜ਼ਾਂ ਦੇਖਦੇ ਜਾਂ ਬੰਦੇ ਦਾ ਰੰਗ ਕੁਛ ਵੀ ਦੇਖ ਕੇ ਦੱਸਦੇ ਵੀ ਇਹਨੂੰ ਇਹ ਪ੍ਰੋਬਲਮ ਹੈ। ਅਤੇ ਉਹ ਕੋਈ ਜਿਹੜਾ ਜਿਹੜਾ ਕੋਈ ਹੁੰਦਾ ਵੈਦ, ਉਹਨੇ ਕਹਿ ਤਾ ਵੀ ਇਹ ਬੰਦੇ ਦੀ ਤਾਂ ਜ਼ਹਿਰ ਨਾਲ ਮੌਤ ਹੋਈ ਆ, ਵੀ ਇਹ ਲੀਲਾ ਹੋ ਚੱਲਿਆ, ਇਹ ਤਾਂ ਕੋਈ ਜ਼ਹਿਰੀਲੀ ਚੀਜ਼ ਅੰਦਰ ਟੱਪੀ ਹੈ, ਵੀ ਕੁਦਰਤੀ ਮੌਤ ਨਹੀਂ ਹੈਗੀ, ਇਹਦੀ ਬੰਦੇ ਦੀ ਜ਼ਹਿਰ ਨਾਲ ਮੌਤ। ਉਹ ਬੁੜੀ ਦੇ ਵੀ ਇਕੱਲਾ ਇਕੱਲਾ ਪੁੱਤ ਹੁੰਦਾ ਜਿਹੜਾ ਉਹ ਪ੍ਰਸਾਦਾ ਛਕ ਕੇ ਉਹਦੀ ਮੌਤ ਹੋ ਜਾਂਦੀ ਹੈ। ਉਹ ਬੁੜੀ ਦੇ ਇਕੱਲਾ ਇਕੱਲਾ ਪੁੱਤ ਹੁੰਦਾ। ਉਹ ਮਤਲਬ ਜਿਹੜਾ ਝੂਠ ਹੁੰਦਾ ਉਹ ਕਦੇ ਲੁਕਦਾ ਨਹੀਂ ਹੁੰਦਾ, ਕਦੇ ਵੀ ਤੁਸੀਂ ਦੇਖ ਲਿਓ, ਝੂਠ ਨੂੰ ਤੁਸੀਂ ਬਾਹਲਾ ਚਿਰ ਲੁਕਾ ਨਹੀਂ ਸਕਦੇ, ਇੱਕ ਦਿਨ ਉਹਨੇ ਬਾਹਰ ਆ ਹੀ ਜਾਣਾ। ਅਤੇ ਉਹ ਬਈ ਮਾਤਾ ਨੂੰ ਜਦੋਂ ਪਤਾ ਲੱਗਿਆ ਵੀ ਉਹਦੇ ਪੁੱਤ ਦੀ ਮੌਤ ਹੋ ਗਈ, ਉਹ ਭੱਜੀ ਭੱਜੀ ਆਈ ਅਤੇ ਆ ਕੇ ਰੋਣਾ ਪਿੱਟਣਾ ਸੀਗਾ, ਕੋਈ ਤਾਂ ਦੁਨੀਆ ਉੱਜੜ ਗਈ, ਉਹਦਾ ਇੱਕੋ ਹੀ ਪੁੱਤ ਸੀ, ਉਹ ਮਰ ਗਿਆ। ਉਹ ਰੋਂਦੀ ਰੋਂਦੀ ਅਤੇ ਪਿੱਟੀ ਗਈ ਪਿੱਟੀ ਗਈ, ਕਹਿੰਦੀ ਬਾਬਾ ਜੀ ਹੋ ਕੀ ਗਿਆ ਮੇਰੇ ਪੁੱਤ ਨੂੰ, ਵੀ ਕੀ ਹੋ ਗਿਆ? ਉਹ ਕਹਿੰਦਾ ਭਾਈ ਚੰਗਾ ਭਲਾ ਆਇਆ, ਆ ਕੇ ਇਹਨੇ ਪਾਣੀ ਪੀਤਾ, ਰੈਸਟ ਕੀਤਾ, ਫਿਰ ਇਹਨੇ ਕਹਿੰਦਾ ਮੈਥੋਂ ਖਾਣ ਲਈ ਪ੍ਰਸਾਦਾ ਮੰਗਿਆ। ਮੈਂ ਭਾਈ ਬੀਬਾ ਕਹਿੰਦਾ ਪੰਜ ਘਰ ਹੀ ਮੰਗਦਾ, ਪੰਜਵਾਂ ਘਰ ਸੋਡਾ ਹੁੰਦਾ, ਚਾਰ ਘਰ ਮੈਂ ਹੋਰ ਮੰਗਦਾ ਅਤੇ ਮੈਂ ਚਾਰ ਪ੍ਰਸਾਦੇ ਖਾ ਲੈਣਾ, ਇੱਕ ਪ੍ਰਸਾਦਾ ਮੇਰੇ ਕੋਲੇ ਹੁੰਦਾ, ਕੋਈ ਕੁੱਤੇ ਬਿੱਲੇ ਨੂੰ ਪਾਉਣਾ ਪੈ ਜਾਂਦਾ, ਜਾਂ ਜਿਵੇਂ ਇਹ ਮੁੰਡਾ ਆ ਗਿਆ ਸੀ ਮੈਂ ਇਹਨੂੰ ਦੇ ਤਾ। ਉਹ ਪ੍ਰਸਾਦਾ ਖਾਣ ਸਾਰ ਕਹਿੰਦਾ ਇਹ ਮੁੰਡੇ ਦੀ ਮੌਤ ਹੋ ਜਾਂਦੀ ਹੈ। ਕਹਿੰਦਾ ਮੈਨੂੰ ਨਹੀਂ ਪਤਾ ਉਹ ਪ੍ਰਸਾਦਾ ਖਾ ਕੇ ਮੁੰਡਾ ਕਿਉਂ ਮਰਿਆ। ਅਤੇ ਜਿਹੜੀ ਮਾਂ ਹੁੰਦੀ ਹੈ ਉਹਦੀ ਦੁਨੀਆ ਉੱਜੜ ਜਾਂਦੀ ਹੈ ਅਤੇ ਉਹ ਉਹ ਸਾਧੂ ਸੰਤ ਦੇ ਪੈਰਾਂ 'ਚ ਡਿੱਗ ਪੈਂਦੀ ਹੈ। ਬਾਬਾ ਕਹਿੰਦੀ ਮੈਥੋਂ ਗਲਤੀ ਹੋ ਗਈ ਵੀ ਮੈਂ ਆਪਦਾ ਪੁੱਤ ਆਪ ਮਾਰ ਲਿਆ, ਕਹਿੰਦੀ ਵੀ ਆਪਦੇ ਪੁੱਤ ਦੀ ਮੈਂ ਆਪ ਮੌਤ ਦੀ ਜ਼ਿੰਮੇਵਾਰ ਬਣ ਗਈ, ਬਾਬਾ ਜੀ ਮੈਨੂੰ ਮਾਫ ਕਰ ਦਿਓ। ਕਹਿੰਦੀ ਮੈਨੂੰ ਤਾਂ ਨਰਕਾਂ 'ਚ ਵੀ ਢੋਈ ਨਹੀਂ ਮਿਲਣੀ ਵੀ ਮੈਂ ਆਪਦਾ ਬੱਚਾ ਆਪਦੇ ਹੱਥੀਂ ਖਤਮ ਕਰਤਾ। ਉਹ ਸਾਧੂ ਸੰਤ ਕਹਿੰਦੇ ਵੀ ਭਾਈ ਤੇਰਾ ਬੱਚਾ ਤੂੰ ਕਿਵੇਂ ਮਾਰਤਾ, ਇਹ ਤਾਂ ਲੰਗਰ ਛਕ ਕੇ ਇਹਦੀ ਤਾਂ ਮੌਤ ਹੋਈ ਹੈ, ਵੀ ਰੋਟੀ ਖਾਣ ਨਾਲ ਇਹਦੀ ਮੌਤ ਹੋਈ ਹੈ। ਅਤੇ ਉਹ ਕਹਿੰਦੀ ਵੀ ਬਾਬਾ ਜੀ, ਕਹਿੰਦੀ ਮੈਂ ਤੁਹਾਡੇ ਰੋਜ਼ ਦੇ ਮੰਨੀ ਲੈਣ ਆਉਣ ਤੋਂ ਬੜੀ ਤੰਗ ਸੀ, ਦੁਖੀ ਸੀ। ਕਹਿੰਦੀ ਮੈਨੂੰ ਐਂ ਲੱਗਦਾ ਸੀ ਵੀ ਬਾਬਾ ਮੰਨੀ ਲੈਣ ਸਾਡੇ ਕਿਉਂ ਆਉਂਦਾ, ਮੈਨੂੰ ਬਣਾਉਣੀ ਪੈਂਦੀ ਹੈ। ਅਤੇ ਮੈਂ ਨਾ ਕਹਿੰਦੀ ਅੱਕੀ ਨੇ ਸੋਨੂੰ ਜ਼ਹਿਰ ਪਾਈ ਸੀ, ਕਹਿੰਦੀ ਮੈਂ ਸੋਚਿਆ ਸੀ ਵੀ ਸੰਤ ਰੋਟੀ ਖਾਊਗਾ, ਇਹ ਪੰਜ ਰੋਟੀਆਂ ਮੰਗਦਾ, ਮੈਨੂੰ ਪਤਾ ਨਹੀਂ ਸੀ ਵੀ ਤੁਸੀਂ ਚਾਰ ਖਾਂਦੇ ਹੋ। ਕਹਿੰਦੀ ਮੈਨੂੰ ਐ ਸੀ ਵੀ ਇਹ ਪੰਜ ਰੋਟੀਆਂ ਮੰਗਦਾ, ਲਿਜਾ ਕੇ ਆਪਦੀਆਂ ਛਕਦਾ ਅਤੇ ਇਹ ਮਰ ਜੂਗਾ ਅਤੇ ਮੇਰਾ ਖਹਿੜਾ ਛੁੱਟ ਜੂਗਾ, ਮੈਨੂੰ ਇਹਨੂੰ ਮੰਨੀ ਦੇਣੀ ਨਹੀਂ ਪਊਗੀ। ਬਾਬਾ ਜੀ ਮੈਂ ਜ਼ਹਿਰ ਤੁਹਾਡੇ ਲਈ ਪਾਈ ਸੀ, ਮੈਨੂੰ ਨਹੀਂ ਸੀ ਪਤਾ ਵੀ ਇਹ ਜ਼ਹਿਰ ਵਾਲਾ ਫੁਲਕਾ ਮੇਰਾ ਪੁੱਤ ਹੀ ਖਾਊਗਾ ਆ ਕੇ। ਅਤੇ ਉੱਥੇ ਸਾਧੂ ਸੰਤ ਕਹਿੰਦੇ ਵੀ ਬੀਬੀ ਤੂੰ ਬਹੁਤ ਗਲਤ ਕੀਤਾ ਵੀ ਜਦੋਂ ਤੈਨੂੰ ਮੰਨੀ ਦੇ ਕੇ ਤੂੰ ਸਾਨੂੰ ਖੁਸ਼ ਨਹੀਂ ਸੀ, ਸਾਨੂੰ ਕਹਿ ਦਿੰਦੀ ਅਸੀਂ ਮੰਨੀ ਤੁਹਾਡੇ ਲੈਣ ਨਾ ਆਉਂਦੇ, ਕਦੇ ਵੀ ਨਹੀਂ ਸੀ ਆਉਂਦੇ ਮੰਨੀ ਲੈਣ, ਅਸੀਂ ਤਾਂ ਆਪਦੇ ਪੰਜ ਫੁਲਕੇ ਮੰਗਦੇ ਹੀ ਮੰਗਦੇ ਸੀ, ਇੱਕ ਤਾਂ ਮੈਂ ਫਾਲਤੂ ਮੰਗਦਾ ਸੀਗਾ, ਚਾਰ ਤਾਂ ਮੈਂ ਖਾਂਦਾ ਸੀ। ਅਤੇ ਉੱਥੇ ਪਈ ਉਹ ਉਹ ਬੁੜੀ ਨੂੰ ਫਿਰ ਉਹ ਸੰਤਾਂ ਨੇ ਕਿਹਾ, ਕਹਿੰਦਾ ਵੀ ਮਾਈ ਜੈਸੀ ਕਰਨੀ ਵੈਸੀ ਭਰਨੀ, ਕਹਿੰਦਾ ਤੂੰ ਜ਼ਹਿਰ ਮੇਰੇ ਲਈ ਪਾਈ ਸੀ ਇਹ ਸੋਚ ਕੇ ਵੀ ਸੰਤ ਰੋਟੀ ਲੈਣ ਨਹੀਂ ਸਾਡੇ ਆਊਗਾ, ਤੂੰ ਖਹਿੜਾ ਛੁੱਟੂ। ਤੈਨੂੰ ਨਹੀਂ ਸੀ ਪਤਾ ਵੀ ਉਹ ਰੋਟੀ ਤੂੰ ਆਪਦੇ ਪੁੱਤ ਲਈ ਪਕਾ ਰਹੀ ਆ, ਤੂੰ ਪਕਾਈ ਸੀ ਇੱਕ ਸੰਤਾਂ ਲਈ ਉਹ ਰੋਟੀ ਅਤੇ ਖਾਣੀ ਸੀ ਤੇਰੇ ਪੁੱਤ ਨੇ, ਤੇਰਾ ਇੱਕੋ ਇੱਕ ਪੁੱਤ ਸੀ, ਕਹਿੰਦਾ ਉਹ ਦੁਨੀਆ ਤੋਂ ਚੱਲ ਗਿਆ ਵੀ ਤੇਰੀ ਗਲਤੀ ਕਰਕੇ, ਵੀ ਤੂੰ ਜਿਹਦੇ ਲਈ ਕੰਡੇ ਬੀਜਦੀ ਸੀ ਤੇਰੇ ਆਪਣੇ ਪੈਰਾਂ 'ਚ ਖੁੱਭਣ ਲੱਗ ਗਏ। ਠੀਕ ਹੈ, ਉੱਥੋਂ ਆਪਾਂ ਨੂੰ ਸ਼ਿਕਸ਼ਾ ਕੀ ਮਿਲਣ ਲੱਗੀ ਵੀ ਬੁੜੀ ਨੇ ਜ਼ਹਿਰ ਕਿਹਦੇ ਲਈ ਪਾਈ ਸੀ ਅਤੇ ਖਾ ਕੌਣ ਗਿਆ। ਠੀਕ ਹੈ, ਇਹਦਾ ਮਤਲਬ ਇਹ ਹੈ ਵੀ ਕਰਨੀ ਨੂੰ ਭਰਨੀ ਪੈਂਦੀ। ਕਹਿੰਦੇ ਕਰਤਾਰ ਜੀ ਵੀ ਜੇ ਤੁਸੀਂ ਕਿਸੇ ਲਈ ਮਾੜਾ ਸੋਚਦੇ ਹੋ ਤੁਹਾਡੇ ਨਾਲ ਹੀ ਹੁੰਦਾ। ਪਤਾ ਨਹੀਂ ਤੁਸੀਂ ਫਿਰ ਵੀ ਇਹ ਹਰਕਤਾਂ ਕਰਨ ਨੂੰ ਕਿਉਂ ਨਹੀਂ ਹਟਦੇ। ਜੇ ਤੁਸੀਂ ਕਿਸੇ ਨਾਲ ਗਲਤ ਕਰਦੇ ਹੋ, ਗਲਤ ਤੁਹਾਡੇ ਨਾਲ ਹੁੰਦਾ। ਇਹ ਗੱਲਾਂ ਤੁਸੀਂ ਨਹੀਂ ਪਾੜਦੇ। ਮੈਨੂੰ ਇਸ ਗੱਲ ਦੀ ਬਹੁਤ ਦੁੱਖ ਹੈ ਵੀ ਮੈਂ ਬਹੁਤ ਲੋਕ ਦੇਖਿਆ ਜੋ ਰੱਬ ਰੱਬ ਬਹੁਤ ਕਰਦੇ ਆ, ਗੁਰੂ ਘਰ ਵੀ ਜਾਂਦੇ ਆ, ਮੈਂ ਜਾਣਦੀ ਹਾਂ ਐਸੇ ਲੋਕਾਂ ਨੂੰ, ਬਟ ਉਹਨਾਂ ਦੇ ਦਿਲ 'ਚ ਦਇਆ ਤਰਸ ਨਹੀਂ ਹੁੰਦਾ, ਉਹ ਕਿਸੇ ਲਈ ਦਇਆ ਤਰਸ ਬਿਲਕੁਲ ਨਹੀਂ ਹੁੰਦਾ। ਜਿੱਦਾਂ ਕਿ ਮੈਂ ਕਈਆਂ ਵਾਰੀ ਕਈਆਂ ਨੂੰ ਕਹਿ ਕਹਿ ਕੇ ਵੀ ਦੇਖਿਆ ਵੀ ਆਪਣਾ ਕੋਈ ਬੇਸਹਾਰਾ ਬੰਦਾ ਜਾਂ ਔਰਤ ਹੈ ਵੀ ਆਪਾਂ ਰਲ ਕੇ ਉਹਨੂੰ ਆਹ ਚੀਜ਼ ਇਕੱਠੀ ਕਰਕੇ ਦੇ ਦਿੰਦੇ ਹਾਂ ਵੀ ਆਪਾਂ ਨੂੰ ਕੀ ਫਰਕ ਪੈਣਾ, ਜਾਂ ਸੌ ਸੌ ਪੰਜਾਹ ਪੰਜਾਹ ਨਾਲ ਨਾ ਜਾਂ ਕੋਈ ਦਸ ਦਸ ਕਿੱਲੋ ਕਣਕ ਨਾਲ ਆਪਾਂ ਨੂੰ ਫਰਕ ਨਹੀਂ ਪੈਣਾ, ਕਿਸੇ ਗਰੀਬ ਦਾ ਭਲਾ ਹੋ ਜਾਣਾ ਗਾ। ਹਾਲਾਂਕਿ ਜਦੋਂ ਆਪਾਂ ਨੂੰ ਪਤਾ ਹੁੰਦਾ ਵੀ ਉਹ ਬੰਦੇ ਨੂੰ ਲੋੜ ਹੈ, ਬਟ ਉੱਥੇ ਇਹੀ ਕਿਹਾ ਜਾਂਦਾ ਗਾ ਇਹਨਾਂ ਨੂੰ ਤਾਂ ਰੱਬ ਨੇ ਦੁੱਖ ਦਿੱਤੇ ਹੋਏ ਹੈ, ਇਹ ਤਾਂ ਆਪਦੀਆਂ ਕਰਨੀਆਂ ਦਾ ਫਲ ਭਰ ਰਹੇ ਆ, ਆਪਾਂ ਕੌਣ ਹੁੰਦੇ ਇਹਨਾਂ ਨੂੰ ਰਜਾਉਣ ਵਾਲੇ। ਰੱਬ ਬਣ ਕੇ ਬਹਿ ਜਾਂਦੇ ਆ, ਲੈ ਸੁਣ ਲਓ, ਕਹਿੰਦਾ ਰੱਬ ਨੇ ਗਰੀਬੀ ਦਿੱਤੀ ਹੈ, ਆਪਾਂ ਕਿਉਂ ਉਹਦੀ ਮਦਦ ਕਰੀਏ ਜਦੋਂ ਰੱਬ ਨਹੀਂ ਮਦਦ ਕਰਦਾ। ਹੱਦ ਆ ਤੁਹਾਡੀ। ਰੱਬ ਬੰਦਿਆਂ 'ਚ ਤਾਂ ਵਸਦਾ, ਰੱਬ ਕਦੋਂ ਕਿਹਦੇ ਕੋਲੇ ਆਇਆ ਰੱਬ ਚੱਲ ਕੇ? ਕਿਹਨੇ ਕਿਹਾ ਵੀ ਰੱਬ ਮੇਰੇ ਕੋਲੇ ਚੱਲ ਕੇ ਆਇਆ ਸੀ? ਪਰਮਾਤਮਾ ਹੈ ਕੀ ਤੁਹਾਨੂੰ ਪਹਿਲੀ ਗੱਲ ਤਾਂ ਇਹ ਨਹੀਂ ਪਤਾ ਪਰਮਾਤਮਾ ਕੀ ਹੈ। ਪਰਮਾਤਮਾ ਤੁਹਾਡੇ ਅੰਦਰ ਵਸਦਾ, ਆਤਮਾ ਦਾ ਪਰਮਾਤਮਾ ਨਾਲ ਮੇਲ ਹੁੰਦਾ। ਤੁਹਾਨੂੰ ਬਣਾਇਆ ਕਿਹਨੇ ਹੈ? ਪਰਮਾਤਮਾ ਨੇ। ਜੱਗ 'ਤੇ ਕਿਹਨੇ ਭੇਜਿਆ ਤੁਹਾਨੂੰ? ਪਰਮਾਤਮਾ ਨੇ। ਤੁਹਾਨੂੰ ਸਾਹ ਕੌਣ ਦੇਣ ਵਾਲਾ? ਪਰਮਾਤਮਾ। ਤੁਹਾਡੇ ਮਾੜੇ ਟਾਈਮ 'ਚੋਂ ਕੱਢਣ ਵਾਲਾ ਤੁਹਾਨੂੰ ਪਰਮਾਤਮਾ, ਚੰਗੇ ਟਾਈਮ 'ਚ ਪਾਉਣ ਵਾਲਾ ਪਰਮਾਤਮਾ। ਫਿਰ ਕਿਵੇਂ ਭੁੱਲ ਜਾਂਦੇ ਹੋ ਤੁਸੀਂ?
ਸੋ ਇਹ ਗੱਲਾਂ ਨਾ ਕਰਿਆ ਕਰੋ। ਪਰਮਾਤਮਾ ਕਦੇ ਨਹੀਂ ਕਹਿੰਦਾ ਵੀ ਤੁਸੀਂ ਕਿਸੇ ਦੁਖੀ ਦੀ ਹੈਲਪ ਨਾ ਕਰੋ। ਆਪਣੇ ਆਪ ਰੱਬ ਨਾ ਬਣਿਆ ਕਰੋ। ਆਪਣੇ ਦਿਲ 'ਚ ਦਇਆ ਤਰਸ ਕਿਉਂ ਪਾਈ ਗਈ ਹੈ ਪਰਮਾਤਮਾ ਨੇ? ਇਸੇ ਕਰਕੇ ਤਾਂ ਪਾਈ ਗਈ ਹੈ ਵੀ ਆਪਣੇ ਦਿਲ ਪਿੰਗਲੇ ਕਿਸੇ 'ਤੇ ਵੀ ਤਰਸ ਆਵੇ ਵੀ ਯਾਰ ਆਹ ਬੰਦਾ ਦੁਖੀ, ਆਪਾਂ ਉਹਦੀ ਹੈਲਪ ਕਰੀਏ। ਹੈਲਪ ਕਰਨ ਦੀ ਬਜਾਏ ਤੁਸੀਂ ਰੱਬ ਬਣ ਕੇ ਬਹਿ ਜਾਣਾ। ਤੁਸੀਂ ਰੱਬ ਪਤਾ ਕਿਉਂ ਬਣਦੇ ਹੋ? ਤੁਹਾਡੇ ਕੋਲ ਦੋ ਰੁਪਈਏ ਹੁੰਦੇ ਆ, ਤੁਹਾਨੂੰ ਗਿਆਨ ਬੜਾ ਆਉਂਦਾ ਫਿਰ, ਕਿਉਂਕਿ ਮਾਇਆ ਐਸੀ ਚੀਜ਼ ਹੈ, ਕਮਲੇ ਦਾ ਦਿਮਾਗ ਵੀ ਚੱਲਣ ਲਾ ਦਿੰਦੀ ਹੈ ਅਤੇ ਗਰੀਬੀ ਐਸੀ ਚੀਜ਼ ਹੈ, ਸਹਿ ਸਿਆਣਪਾਂ ਵੀ ਲੁਕਾ ਦਿੰਦੀ ਹੈ। ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਸਿਆਣੇ ਬਾਹਲੇ ਨਾ ਬਣਿਆ ਕਰੋ, ਤੁਹਾਡੇ ਨਾਲ ਸਿਆਣਪਾਂ ਨਹੀਂ ਜਾਂਦੀਆਂ, ਤੁਹਾਡੇ ਕੀਤੇ ਕਰਮ ਜਾਣਗੇ। ਬਾਹਲੇ ਆਪਣੇ ਆਪ ਨੂੰ ਸਿਆਣੇ ਨਾ ਸਮਝਿਆ ਕਰੋ ਵੀ ਅਸੀਂ ਬਾਹਲੇ ਸਿਆਣੇ ਹਾਂ ਅਤੇ ਸਾਡੇ ਜਿੰਨਾ ਸਿਆਣਾ ਤਾਂ ਕੋਈ ਹੈ ਨਹੀਂ। ਇਹ ਇਹ ਸਿਆਣਪਾਂ ਤੁਹਾਡੇ ਨਾਲ ਨਹੀਂ ਜਾਂਦੀਆਂ, ਤੁਹਾਡੇ ਨਾਲ ਜਾਂਦੇ ਆ ਤੁਹਾਡੇ ਕੀਤੇ ਹੋਏ ਕਰਮ, ਧਰਮ। ਤੁਸੀਂ ਲੋਕਾਂ ਲਈ ਕੀ ਕਰਦੇ ਹੋ, ਤੁਹਾਡੇ ਨਾਲ ਇਹ ਜਾਂਦਾ। ਜਦੋਂ ਤੁਹਾਡੇ 'ਚੋਂ ਦਇਆ ਧਰਮ ਹੀ ਖਤਮ ਹੋ ਗਿਆ, ਫਿਰ ਤਾਂ ਤੁਸੀਂ ਇੱਕ, ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਇੱਕ ਜਮਦੂਤ ਦਾ ਰੂਪ ਧਾਰ ਚੁੱਕੇ ਹੋ। ਜੇ ਤੁਹਾਡੇ ਅੰਦਰ ਦਇਆ ਹੀ ਹੈ ਨਹੀਂ, ਤਰਸ ਹੀ ਹੈ ਨਹੀਂ, ਤਾਂ ਤੁਸੀਂ ਜਮਦੂਤ ਸਮਝਿਆ ਕਰੋ ਆਪਣੇ ਆਪ ਨੂੰ। ਕਿਸੇ ਦੁਖੀ ਦੀ ਹੈਲਪ ਨਹੀਂ ਕਰਨੀ, ਕਿਸੇ ਦਾ ਕੋਈ ਮਾੜੀ ਮੋਟੀ ਸਹਾਰਾ ਨਹੀਂ ਕਰਨਾ, ਪਹਿਲਾਂ ਹਿਸਾਬ ਜੋੜਨਾ ਵੀ ਇੱਥੇ ਕਿੰਨੇ ਪੈਸੇ ਜੋੜਨ ਲੱਗ ਜਾਣਗੇ। ਇਹ ਚੀਜ਼ਾਂ ਨਾ ਕਰਿਆ ਕਰੋ, ਕਿਉਂਕਿ ਖਾਲੀ ਹੱਥ ਆਏ ਹੋ, ਖਾਲੀ ਜਾਓਗੇ। ਪਤਾ ਨਹੀਂ ਅੱਜ ਤੁਹਾਡੀ ਜ਼ਿੰਦਗੀ ਹੈਗੀ ਹੈ, ਕੱਲ੍ਹ ਨੂੰ ਨਾ ਹੋਵੇ। ਤੁਹਾਨੂੰ ਖੁਦ ਨੂੰ ਨਹੀਂ ਪਤਾ ਵੀ ਤੁਹਾਡਾ ਕਿਹੜਾ ਸਾਹ ਆਖਰੀ ਹੈ। ਸੋ ਮੇਰੀ ਇਹੀ ਰਿਕੁਐਸਟ ਹੈ ਵੀ ਜਿਹੜੀ ਮੈਂ ਤੁਹਾਨੂੰ ਇੱਕ ਸਟੋਰੀ ਸੁਣਾਈ, ਉਹ ਤੋਂ ਤੁਸੀਂ ਜ਼ਰੂਰ ਥੋੜ੍ਹਾ ਬਹੁਤਾ ਕੁਛ ਜ਼ਰੂਰ ਸਮਝੋਗੇ ਵੀ ਜੇ ਆਪਾਂ ਕਿਸੇ ਨੂੰ ਦੇ ਨਹੀਂ ਸਕਦੇ, ਆਪਾਂ ਨੂੰ ਮੰਦਾ ਬੋਲਣ ਦਾ ਕੋਈ ਹੱਕ ਨਹੀਂ, ਕਿਸੇ ਦੀ ਜਾਨ ਲੈਣ ਦਾ ਆਪਾਂ ਨੂੰ ਕੋਈ ਹੱਕ ਨਹੀਂ। ਕੋਈ ਆਪਣੀ ਮਾੜੀ ਕੈਸੀ ਵੀ ਜ਼ਿੰਦਗੀ ਜੀ ਰਿਹਾ ਅਤੇ ਸਭ ਤੋਂ ਪਹਿਲਾਂ ਤਾਂ ਕੋਈ ਇਸ ਜੱਗ 'ਤੇ ਆਇਆ ਵਿਚਾਰਾ, ਉਹ ਜੈਸੀ ਜ਼ਿੰਦਗੀ ਜੀ ਰਿਹਾ ਉਹਨੂੰ ਜੀ ਲੈਣ ਦਿਆ ਕਰੋ। ਕਿਸੇ ਦੀ ਜ਼ਿੰਦਗੀ 'ਚ ਬਾਹਲਾ ਇੰਨਾ ਇੰਟਰਫੇਅਰ ਨਾ ਕਰਿਆ ਕਰੋ ਵੀ ਉਹ ਤੁਹਾਨੂੰ ਬਦਦੁਆਵਾਂ ਦੇਈ ਜਾਵੇ। ਮੇਰਾ ਕਹਿਣ ਦਾ ਭਾਵ ਆ ਵੀ ਕਿਸੇ ਦੀ ਬਦਦੁਆ ਨਾ ਲਿਆ ਕਰੋ, ਇਹ ਬਦਦੁਆਵਾਂ ਤੁਹਾਨੂੰ ਮਾਰਦੀਆਂ, ਤੁਹਾਨੂੰ ਸਮਝ ਨਹੀਂ ਆਉਂਦੀ। ਫਿਰ ਵੀ ਮੈਂ ਕਈ ਲੋਕ ਐਸੇ ਦੇਖਿਆ, ਜੇ ਮੈਂ ਕਿਸੇ ਨੂੰ ਕਹਿ ਦਿਆਂ ਵੀ ਤੁਸੀਂ ਆਹ ਕਰਦੇ ਹੋ, ਤੁਹਾਨੂੰ ਇਹ ਦੇਣੀ ਪੈਣੀ, ਆਹ ਗੱਲ ਗਲਤ ਕੀਤੀ ਤੁਸੀਂ, ਇਹਦੇ ਨਾਲ ਧੱਕਾ ਕੀਤਾ, ਤਾਂ ਅੱਗੋਂ ਜਵਾਬ ਪਤਾ ਕੀ ਆਉਂਦਾ ਹੁੰਦਾ? ਕੱਲ੍ਹ ਦੀ ਕੱਲ੍ਹ ਨਾ ਦੇਖਾਂਗੇ। ਉਹ ਕੱਲ੍ਹ ਕਿਹਨੇ ਦੇਖਿਆ? ਤੁਸੀਂ ਅੱਜ 'ਚ ਗੱਲ ਕਰੋ। ਸੋ ਮੇਰੀ ਬੇਨਤੀ ਹੈ ਸਾਰਿਆਂ ਨੂੰ, ਪਲੀਜ਼ ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ, ਪਲੀਜ਼ ਤੁਹਾਨੂੰ ਬੁਰਾ ਕਰਨ ਦਾ ਕੋਈ ਹੱਕ ਨਹੀਂ। ਕੋਈ ਜੱਗ 'ਤੇ ਜਿਵੇਂ ਜਿਉਂ ਰਿਹਾ ਵਿਚਾਰਾ, ਉਹਨੂੰ ਜਿਉਂ ਲੈਣ ਦਿਆ ਕਰੋ। ਸਭ ਤੋਂ ਪਹਿਲਾਂ ਤਾਂ ਨਾ ਕੋਈ ਗਰੀਬ ਬੰਦਾ ਜੇ ਮਾੜਾ ਜਿਹਾ ਨਹਾ ਧੋ ਕੇ ਕੱਪੜੇ ਪਾ ਕੇ ਕਿਤੇ ਵਗ ਜਾਂਦਾ ਤਾਂ ਪਲੀਜ਼ ਐਂ ਨਾ ਕਿਹਾ ਕਰੋ ਇਹ ਤਾਂ ਬੰਦਾ ਨੰਗ ਆ, ਢੰਗ ਕਰਦਾ। ਉਹ ਨੰਗ ਨਹੀਂ ਹੁੰਦਾ ਉਹ ਵੀਰੇ, ਨੰਗ ਨਹੀਂ ਹੁੰਦਾ ਅਤੇ ਨਾ ਉਹ ਢੰਗ ਕਰਦਾ। ਉਹਦੇ ਦਿਲ 'ਚ ਵੀ ਅਰਮਾਨ ਹੁੰਦੇ ਆ ਵਿਚਾਰੇ ਦੇ ਵੀ ਮੈਂ ਵੀ ਕਿਸੇ ਪ੍ਰੋਗਰਾਮ 'ਤੇ ਜਾਂਦਾ, ਮੈਂ ਬਣ ਕੇ ਜਾਵਾਂ, ਮੈਂ ਮਾੜੇ ਜਿਹੇ ਸੋਹਣੇ ਕੱਪੜੇ ਪਾ ਲਾਂ। ਉੱਤੋਂ ਤੁਹਾਡੇ ਸਵਾਲ ਜਵਾਬ ਹੁੰਦੇ ਆ, ਘਰੇ ਦੇ ਖਾਣ ਨੂੰ ਆਟਾ ਨਹੀਂ, ਦੇਖ ਸਾਲਾ ਕਿਵੇਂ ਬਣਿਆ ਖੜ੍ਹਾ। ਪਲੀਜ਼ ਇਹ ਗੱਲਾਂ ਨਾ ਕਰਿਆ ਕਰੋ, ਜਿਉਂ ਲੈਣ ਦਿਓ ਵਿਚਾਰੇ ਨੂੰ, ਉਹਨੇ ਆਪਦੇ ਪੱਲਿਓਂ ਪਾਏ ਹੁੰਦੇ ਆ। ਤੁਹਾਡਾ ਪਤਾ ਨਹੀਂ ਕੀ ਢਿੱਡ ਦੁਖਦਾ, ਤੁਸੀਂ ਕਿਸੇ ਦੀ ਪਾਈ ਹੋਈ ਚੀਜ਼ ਨੂੰ ਵੀ ਜਰਦੇ ਨਹੀਂ, ਸੌ ਸੌ ਇੱਕ ਦੂਜੇ ਦੇ ਬੈਠੇ ਮੋਢੇ ਮਾਰੀ ਜਾਂਦੇ ਹੋ। ਮੈਂ ਅੱਖੀਂ ਦੇਖਦੀ ਹਾਂ ਇਹ ਗੱਲਾਂ, ਜਮਾਂ ਅੱਖੀਂ। ਮੈਨੂੰ ਵੀ ਕਹਿ ਦਿੰਦੇ ਆ, ਦੇਖੀ ਫਲਾਣੇ ਵਾਲੀ ਝਾਕੀ ਕਿਵੇਂ ਬਣੇ ਠਾਣੇ ਖੜ੍ਹੇ ਆ, ਲੈ ਸੁਣ ਲੈ ਇਹਦੇ ਘਰੇ ਆਟਾ ਨਹੀਂ ਖਾਣ ਨੂੰ। ਉਹ ਕਿੱਡੀ ਕੁ ਗੱਲ ਆ, ਵਿਚਾਰੇ ਨੇ ਕੋਈ ਪੰਜ ਚਾਰ ਸੌ ਦਾ ਸੂਟ ਸਮਾ ਕੇ ਪਾਇਆ ਹੁੰਦਾ, ਉਹ ਵੀ ਵਿਆਹ 'ਚ ਆਇਆ ਹੁੰਦਾ। ਕਿਉਂ ਲੋਕਾਂ ਨੂੰ ਦੱਸਦੇ ਹੋ ਵੀ ਇਹ ਬੰਦਾ ਗਰੀਬ ਹੈ?
ਆਪਣੇ ਆਪ ਨੂੰ ਅਮੀਰ ਇੰਨੇ ਨਾ ਸਮਝੋ, ਡਰੋ ਉਸ ਮਾਲਕ ਤੋਂ, ਪਤਾ ਨਹੀਂ ਤੁਹਾਨੂੰ ਕਦੋਂ ਥੱਲੇ ਸਿੱਟ ਦੇਣਾ ਉਹਨੇ। ਮੈਂ ਅੱਖੀਂ ਦੇਖਿਆ ਬੰਦੇ ਥੱਲੇ ਡਿੱਗਦੇ, ਪੂਰੇ ਕਹਿੰਦੇ ਕਹਾਉਂਦੇ ਜਿਹੜੇ ਫੂਕ ਮਾਰ ਕੇ ਪੈਰ ਧਰਦੇ ਨਾ, ਮੈਂ ਅੱਖੀਂ ਦੇਖ ਚੁੱਕੀ ਹਾਂ ਥੱਲੇ ਡਿੱਗਦੇ। ਅਤੇ ਜਮਾਂ ਗਰੀਬ ਬੰਦੇ ਮੈਂ ਤਾਹਾਂ ਚੜ੍ਹਦੇ ਦੇਖੇ ਆ, ਜਿਨ੍ਹਾਂ ਦਾ ਅੱਜ ਨਾਂ ਹੈਗਾ, ਜਿਹੜੇ ਐ ਸੁਸਾਇਟੀ 'ਚ ਨਾਮ ਬਣਾਈ ਬੈਠੇ ਆ ਆਪਦਾ, ਜਿਨ੍ਹਾਂ ਨੂੰ ਤੁਸੀਂ ਗਰੀਬ ਸਮਝਦੇ ਹੁੰਦੇ ਹੋ। ਰੱਬ ਦੇ ਭੇਜੇ ਬੰਦੇ ਆ, ਇੱਥੇ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ। ਅਮੀਰ ਗਰੀਬ ਤਾਂ ਤੁਹਾਡੀ ਸੋਚ ਹੋ ਚੁੱਕੀ ਹੈ। ਪਰਮਾਤਮਾ ਤਾਂ ਕਿਸੇ ਦੇ ਮੱਥੇ 'ਤੇ ਲਿਖਦਾ ਹੀ ਨਹੀਂ, ਕਿਹਦੇ ਮੱਥੇ 'ਤੇ ਲਿਖਿਆ ਵੀ ਇਹ ਗਰੀਬ ਹੈ, ਅਮੀਰ ਹੈ। ਸੋ ਮੇਰੀ ਰਿਕੁਐਸਟ ਆ, ਕਿਸੇ ਨੂੰ ਤੰਗ ਨਾ ਕਰਿਆ ਕਰੋ, ਆਪਣੇ ਪੈਸੇ ਦਾ ਇੰਨਾ ਫਾਇਦਾ ਨਾ ਚੁੱਕੋ ਕਿ ਰੱਬ ਤੁਹਾਡੇ ਤੋਂ ਖੋਹਣ ਤੋਂ ਮਜਬੂਰ ਹੋ ਜੇ। ਬਾਕੀ ਦੀਆਂ ਗੱਲਾਂ ਮੈਂ ਤੁਹਾਨੂੰ ਸੁਣਾਉਂਗੀ, ਜ਼ਿੰਦਗੀ 'ਚ ਫੇਸ ਕੀਤੀਆਂ ਹੋਈਆਂ, ਮੈਂ ਕੀ ਕੁਛ ਦੇਖ ਰਹੀ ਹਾਂ ਲੋਕਾਂ ਨਾਲ ਹੋ ਰਿਹਾ। ਬਹੁਤ ਤਰਸ ਆਉਂਦਾ ਮੈਨੂੰ, ਮੈਂ ਦਿਲ ਕਰਦਾ ਵੀ ਮੈਂ ਤੁਹਾਨੂੰ ਇਹ ਗੱਲਾਂ ਜ਼ਰੂਰ ਦੱਸਾਂ ਵੀ ਤੁਹਾਡੀ ਮਾੜੀ ਜਿਹੀ ਹਾਸੀ ਕਰਕੇ ਕਿਸੇ ਦੀ ਜ਼ਿੰਦਗੀ ਤਬਾਹ ਹੋ ਜਾਂਦੀ ਹੈ। ਸੋ ਇਹ ਗੱਲਾਂ ਨਾ ਕਰਿਆ ਕਰੋ। ਅਗਲੀ ਵੀਡੀਓ 'ਚ ਮੈਂ ਤੁਹਾਡੇ ਨਾਲ ਕਰਨੀਆਂ ਜ਼ਰੂਰੀ ਗੱਲਾਂ ਕਰਨੀਆਂ ਜੋ ਮੈਂ ਦੇਖਦੀ ਹਾਂ, ਜਿਨ੍ਹਾਂ ਕਰਕੇ ਲੋਕਾਂ ਦਾ ਬਹੁਤ ਨੁਕਸਾਨ ਹੋ ਰਿਹਾ। ਸੋ ਮੇਰੀ ਵੀਡੀਓ ਬਣਾਉਣ 'ਚ ਕੋਈ ਕਮੀ ਰਹਿ ਜਾਂਦੀ ਹੁੰਦੀ ਹੈ ਤਾਂ ਪਲੀਜ਼ ਮੈਨੂੰ ਮਾਫ ਕਰਿਆ ਕਰੋ। ਮੈਥੋਂ ਵਧਾ ਚੜ੍ਹਾ ਕੇ ਗੱਲ ਨਹੀਂ ਹੁੰਦੀ, ਫਿਰ ਜਿਹੜੀ ਦਿਲ 'ਚ ਆ ਜਾਂਦੀ ਹੈ ਉਹੀ ਗੱਲ ਕਰਦੀ ਹਾਂ ਮੈਂ। ਮੈਨੂੰ ਨਹੀਂ ਪਤਾ ਲੱਗਦਾ ਵੀ ਮੈਂ ਮੀਡੀਆ ਦੇ ਸਾਹਮਣੇ ਕੀ ਬੋਲ ਰਹੀ ਹਾਂ, ਬਟ ਮੈਂ ਬੋਲ ਉਹ ਰਹੀ ਹੁੰਦੀ ਹਾਂ ਜੋ ਮੈਂ ਫੇਸ ਕੀਤਾ ਹੰਢਾਇਆ ਹੁੰਦਾ। ਸੋ ਆਪ ਸਭ ਨੂੰ ਮੇਰੇ ਵੱਲੋਂ, ਮਨਜੀਤ ਕੌਰ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਗੁਰੂ ਰਾਮਦਾਸ ਜੀ ਆਪਦੇ ਘਰੇ ਚੜ੍ਹਦੀ ਕਲਾ 'ਚ ਰੱਖਣ ਆਪ ਨੂੰ ਅਤੇ ਆਪ ਤਰੱਕੀਆਂ 'ਚ ਰਹੋ। ਜਦੋਂ ਵੀ ਕੋਈ ਮੇਰੇ ਵਰਗਾ ਪੁੱਛਦਾ ਕਿਵੇਂ ਹੋ, ਤਾਂ ਕਿਹਾ ਕਰੋ ਚੜ੍ਹਦੀ ਕਲਾ 'ਚ, ਅਤੇ ਪਰਮਾਤਮਾ ਫਿਰ ਤੁਹਾਨੂੰ ਸਦਾ ਚੜ੍ਹਦੀ ਕਲਾ 'ਚ ਹੀ ਰੱਖੇਗਾ।